السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗੇ। ਇੱਕ ਤੇ ਅਮਨਦੀਪ ਕੌਰ ਬਠਿੰਡੇ ਵਾਲੀ ਲੇਡੀ ਕਾਂਸਟੇਬਲ ਤੇ ਦੂਸਰੀ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੇ ਹਵਾਲੇ ਨਾਲ। ਦੋਨੋਂ ਬਹੁਤ ਹੀ ਅਹਿਮ ਖਬਰਾਂ ਹੈ। ਤੁਹਾਡੇ ਅੱਗੇ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਮੁਕੰਮਲ ਜਾਣਕਾਰੀ ਹਾਸਲ ਹੋ ਸਕੇ। ਤੇ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸੁਖਬੀਰ ਸਿੰਘ ਬਾਦਲ, ਯਾਨੀ ਬਹੁਤ ਵੱਡੀ ਚਰਚਾ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਲੈ ਕੇ ਪੇਸ਼ ਹੋ ਗਏ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਬਠਿੰਡੇ ਵਾਲੀ, ਬਹੁਤ ਵੱਡੀਆਂ ਵੱਡੀਆਂ ਪਰਤਾਂ ਤੁਹਾਡੇ ਸਾਹਮਣੇ ਖੋਲ੍ਹਾਂਗੇ ਕਿ ਅਮਨਦੀਪ ਕੌਰ ਜਿਹੜੀ ਚਿੱਟੇ ਸਮੇਤ ਫੜੀ ਜਾਂਦੀ ਹੈ ਆਪਣੀ ਕਾਲੀ ਥਾਰ ਦੇ ਵਿੱਚ, ਇੱਕ ਉਸ ਕੁੜੀ ਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਖਬਰ ਹੋਰ ਆ ਰਹੀ ਹੈ, ਬੜੀ ਪੰਜਾਬ ਦੇ ਲਈ ਅਹਿਮ ਖਬਰ ਹੈ, ਯਾਨੀ ਉਹਨਾਂ ਲੋਕਾਂ ਲਈ ਹੈ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਕਿਵੇਂ ਲਿਆਂਦਾ ਜਾ ਰਿਹਾ, ਕਿਉਂ ਲਿਆਂਦਾ ਜਾ ਰਿਹਾ ਔਰ ਕਦੋਂ ਲਿਆਂਦਾ ਜਾ ਰਿਹਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਨ ਸਿੰਘ ਖਾਰਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਐਡਵੋਕੇਟ ਨੇ, ਉਹਨਾਂ ਦੇ ਮੂੰਹੋਂ ਸੁਣਾਵਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਕਿਉਂ ਲਿਆਂਦੇ ਜਾ ਰਹੇ ਆ ਔਰ ਕਦੋਂ ਲਿਆਂਦੇ ਜਾ ਰਹੇ ਆ। ਔਰ ਦੂਜੀ ਖਬਰ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ, ਉਹ ਤਾਂ ਹੋਰ ਵੀ ਯਾਨੀ ਇੱਕ ਪਰਤ ਖੁੱਲ੍ਹ ਗਈ ਹੈ ਕਿ ਕੱਲ੍ਹ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਇਸ ਕੁੜੀ ਦਾ ਲਿੰਕ ਕੀ ਸੀ, ਉਹ ਤਾਂ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਤਾ ਸੀ ਕਿ ਜਿਹੜੀ ਅਮਨਦੀਪ ਕੌਰ ਹੈ, ਇਹਦੀ ਮਾਂ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ, ਜਿੱਥੋਂ ਉਹਦੀ ਸ਼ੁਰੂਆਤ ਹੁੰਦੀ ਹੈ। ਔਰ ਉਸ ਤੋਂ ਬਾਅਦ ਸੁਖਬੀਰ ਨਾਲ ਤਾਰ ਕਿਵੇਂ ਜੁੜਦੇ ਨੇ? ਦੇਖੋ, ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਰਹਿੰਦੀ ਹੈ, ਉਹਦੀ ਮਾਂ ਕੰਮ ਕਰਦੀ ਹੈ ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰੀਬੀ ਹੁੰਦੀ ਹੈ। ਉਹਦੀ ਮਾਂ ਦੇ ਦੁਆਰਾ ਇੱਕ ਸਿਫਾਰਸ਼ ਧਰੀ ਜਾਂਦੀ ਹੈ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਮੂਹਰੇ, ਯਾਨੀ ਬਹੁਤ ਵੱਡਾ ਪਰਿਵਾਰ ਹੈ, ਤਕੜਾ ਪਰਿਵਾਰ ਹੈ, ਉਹਨਾਂ ਦੇ ਮੂਹਰੇ ਇੱਕ ਸਿਫਾਰਸ਼ ਧਰੀ ਜਾਂਦੀ ਹੈ ਕਿ ਸਾਡੀ ਕੁੜੀ ਨੂੰ ਕਿਸੇ ਨਾ ਕਿਸੇ ਨੌਕਰੀ ਦੇ ਉੱਤੇ ਫਿੱਟ ਕਰਵਾ ਦਿਓ, ਤੁਹਾਡਾ ਬਹੁਤ ਧੰਨਵਾਦ ਹੋਣਾ। ਔਰ ਦੂਜੇ ਪਾਸੇ ਇਹ ਜਿਹੜੀ ਅਮਨਦੀਪ ਕੌਰ ਹੈ ਬਠਿੰਡੇ ਵਾਲੀ, ਜਿਹੜੀ ਫੜੀ ਗਈ ਹੈ, ਇਹਦੀ ਮਾਂ ਦੇ ਕਹਿਣ ਦੇ ਮੁਤਾਬਕ ਉਹਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਸਿੱਧਾ ਡਾਇਰੈਕਟ। ਦੇਖੋ ਕਿਵੇਂ ਤਾਰਾਂ ਜੁੜਦੀਆਂ, ਹੁਣ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਧਰੂੰਗਾ। ਸੁਖਬੀਰ ਸਿੰਘ ਬਾਦਲ ਦੇ ਨਾਨਕੇ ਆ ਜਿਹੜੇ, ਉਹਨਾਂ ਨੇ ਇਹਨੂੰ ਭਰਤੀ ਕਰਵਾਇਆ। ਉਸ ਦਿਨ ਤੋਂ ਫਿਰ ਇੱਕ ਐਸੀ ਸਟਾਰਟਿੰਗ ਸ਼ੁਰੂ ਹੁੰਦੀ ਹੈ, ਪੰਜਾਬ ਦੀ ਬਰਬਾਦੀ, ਪੰਜਾਬ ਦੀ ਬਰਬਾਦੀ ਸ਼ੁਰੂ ਹੁੰਦੀ ਹੈ। ਚਿੱਟੇ ਦੇ ਨਾਲ ਇੱਕ ਬਹੁਤ ਵੱਡੀ ਪਦਵੀ ਦੇ ਉੱਤੇ ਪਹੁੰਚ ਜਾਣਾ, 20 ਕਰੋੜ ਤੱਕ ਦੇ ਮਾਲਕ ਬਣ ਜਾਣਾ, ਬਠਿੰਡੇ ਦੇ ਵਿੱਚ 2.5-3 ਕਰੋੜ ਦਾ ਇੱਕ ਬੰਗਲਾ ਖਰੀਦ ਲੈਣਾ। ਉਸ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਗੱਡੀਆਂ, ਥਾਰਾਂ, ਐਰਾ ਵਗੈਰਾ ਬਹੁਤ ਕੁਝ ਹੋ ਗਿਆ, ਯਾਨੀ ਘੜੀਆਂ, ਕੱਪੜੇ ਸਭ ਦੱਸਤਾ ਤੁਹਾਨੂੰ ਸਾਰੀ ਮੀਡੀਆ ਨੇ। ਔਰ ਜਿਹੜੇ ਅੱਜ ਤੁਹਾਡੇ ਸਾਹਮਣੇ ਸਬੂਤ ਧਰਾਂਗੇ ਇੱਕ ਵੀਡੀਓ ਦੇ ਜ਼ਰੀਏ ਉਹ ਵੀ ਤੁਹਾਨੂੰ ਸੁਣਨੇ ਪੈਣੇ ਆ ਕਿ ਮਾਮਲਾ ਪੂਰਾ ਹੈ ਕੀ ਹੈ। ਅਗਰ ਖਬਰ ਜਾਣਨੀ ਹੈ ਤਾਂ ਸੁਣਨੀ ਪੈਣੀ ਹੈ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਕਿਵੇਂ ਲਿਆਂਦੇ ਜਾ ਰਹੇ ਨੇ, ਇਹ ਖਬਰ ਵੀ ਸੁਣ ਲਓ। ਉਸ ਤੋਂ ਬਾਅਦ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ, ਬੜੀ ਇੱਕ ਉਹ ਬੀਬੀ ਜਿਵੇਂ ਪੰਜਾਬ ਦੇ ਅੰਦਰ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ ਥਾਰ ਵਾਲੀ ਬੀਬੀ, ਉਹਦਾ ਨਾਮ ਰੱਖ ਦਿੱਤਾ ਗਿਆ। ਤਾਂ ਹੁਣ ਪਹਿਲਾਂ ਅੰਮ੍ਰਿਤਪਾਲ ਸਿੰਘ ਪੰਜਾਬ ਕਿਵੇਂ ਆ ਰਹੇ ਨੇ, ਇਹ ਵੀ ਸੁਣ ਲਓ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਉਸ ਅਪਡੇਟ ਤੇ ਸਾਂਝੇ ਕਰੂੰਗਾ ਜਿਹੜੀ ਅਮਨਦੀਪ ਕੌਰ ਔਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ। ਸੁਣੋ।
ਧੁੰਦ ਪਈ ਹੋਈ ਹੈ ਇਸ ਮੁੱਦੇ ਦੇ ਉੱਤੇ ਕਿ ਭਾਈ ਸਾਹਿਬ ਹੁਣ ਬਾਹਰ ਆ ਰਹੇ ਆ ਜਾਂ ਨਹੀਂ, ਪੰਜਾਬ ਲਿਆਂਦੇ ਜਾਣਗੇ ਜਾਂ ਨਹੀਂ, ਰਾਹਤ ਜਿਹੜੀ ਮਿਲੂਗੀ ਕਿ ਨਹੀਂ, ਜਾਂ ਹਾਲੇ ਵੀ ਹੋਰ ਇੰਤਜ਼ਾਰ ਜਿਹੜਾ ਸਮਰਥਕਾਂ ਨੂੰ ਕਰਨਾ ਪਊਗਾ?
ਨਹੀਂ ਜਸਪ੍ਰੀਤ ਜੀ, ਗੱਲ ਏਦਾਂ ਹੈ ਵੀ ਜੋ ਧੁੰਦ ਦੇ ਦਿਨ ਨੇ ਉਹ ਬੀਤ ਚੁੱਕੇ ਨੇ। ਇਹ ਹੁਣ ਅਪ੍ਰੈਲ ਦੀਆਂ ਸਫੇਦ ਧੁੱਪਾਂ ਦੇ ਦਿਨ ਨੇ।
ਤੇ ਹੁਣ ਧੁੰਦ ਹਟੂ?
ਹੁਣ ਧੁੰਦ ਪਹਿਲਾਂ ਹੀ ਹਟ ਚੁੱਕੀ ਹੈ ਜੀ। ਹੁਣ ਜਿਵੇਂ ਉਹਨਾਂ ਜਿਹੜੇ ਸਾਥੀ ਨੇ ਸੱਤ ਜਿਹੜੇ ਸਾਥੀ ਨੇ ਤੇ ਅੱਠਵੇਂ ਹੁਣ ਜਿਹੜੇ ਆ ਚੁੱਕੇ ਨੇ ਤੇ ਹੁਣ ਬੜੀ ਛੇਤੀ ਉਮੀਦ ਹੈ ਵੀ ਜਿਹੜੇ ਨੌਵੇਂ ਸਾਥੀ ਨੇ ਭਾਈ ਪੱਪਲਪ੍ਰੀਤ ਸਿੰਘ ਉਹਨਾਂ ਦੀ ਜਿਹੜੀ 9 ਅਪ੍ਰੈਲ ਨੂੰ ਜੋ ਬਣਦੀ ਹੈ ਜੀ ਆਪਣੀ NSA ਦੀ ਸਮਾਪਤੀ ਦੇ ਦਿਨ, ਉਹ ਵੀ ਬੜੀ ਛੇਤੀ ਪੰਜਾਬ ਆਉਣਗੇ।
ਜੀ, ਜੀ, ਜੀ,
ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਅਰੈਸਟ ਹੈ ਜੀ, ਉਹ ਹੋਈ ਸੀ 23 ਅਪ੍ਰੈਲ 2023 ਨੂੰ ਤਾਂ ਫਿਰ ਜਿਹੜੀ NSA ਵੀ ਇੱਕ ਦਿਨ ਪਹਿਲਾਂ ਸਮਾਪਤ ਹੁੰਦੀ ਹੁੰਦੀ ਹੈ, 365 ਦਿਨਾਂ ਦੀ ਹੁੰਦੀ ਹੈ, ਦੋ ਵਾਰ ਲਾਈ ਗਈ ਹੈ।
ਜੀ।
ਤਾਂ 22 ਅਪ੍ਰੈਲ ਤਰੀਕ ਬਣਦੀ ਹੈ ਵੀ ਹੁਣ ਜੋ ਉਮੀਦ ਹੈ ਵੀ ਜੋ ਬੜੀ ਜ਼ਿਆਦਾ ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ, ਜੋ ਖਡੂਰ ਸਾਹਿਬ ਕਨਸਟੀਟੂਐਂਸੀ ਦੇ ਜਿਹੜੇ ਲੋਕਾਂ ਨੇ, ਬਸ਼ਿੰਦਿਆਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ, 2 ਲੱਖ ਦੇ ਮਾਰਜਨ ਨਾਲ ਜਿਤਾਇਆ ਹੈ ਤੇ ਹੁਣ ਉਸੇ ਚੀਜ਼ ਕਰਕੇ ਪੰਜਾਬ ਦੀ ਆਵਾਮ ਦੀ ਗੁਹਾਰ ਕਰਕੇ ਹੁਣ ਸਰਕਾਰਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣਾ ਪੈਣਾ ਹੈ।
ਜੀ,
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਤਾਂ ਲਿਆਂਦੇ ਜਾ ਰਹੇ ਨੇ। ਕਦੋਂ ਲਿਆਂਦੇ ਜਾ ਰਹੇ ਨੇ? ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ ਔਰ ਹੁਣ ਉਹ 22 23 ਤਰੀਕ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਆਉਣ ਜਾ ਰਹੇ, ਕਿਉਂਕਿ NSA ਟੁੱਟੂਗੀ। ਇਹ ਤਾਂ ਰਹਿ ਗਈ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੀ। ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜਾ ਰਿਸ਼ਤਾ ਹੈ ਔਰ ਹੋਰ ਬਾਕੀ ਦੀਆਂ ਤਾਰਾਂ ਕਿਵੇਂ ਜੁੜੀਆਂ ਨੇ ਔਰ ਕਿਵੇਂ ਪੋਲਾਂ ਖੁੱਲਦੀਆਂ, ਸੁਣ ਲਓ ਜਰਾ ਅਮਨਦੀਪ ਕੌਰ ਦੇ ਬਹੁਤ ਵੱਡੇ ਵੱਡੇ ਖੁਲਾਸੇ। ਤਾਂ ਜਿਹੜੀ ਹੁਣ ਇਹ ਅਮਨਦੀਪ ਕੌਰ ਦੀ ਅਪਡੇਟ ਹੈ, ਇਹਨੂੰ ਮੈਂ ਨਹੀਂ, ਇੱਕ ਪੁਲਿਸ ਵਾਲਾ ਸਾਂਝੀ ਕਰੂਗਾ ਇਸ ਗੱਲ ਨੂੰ, ਪੁਲਿਸ ਵਾਲਾ ਜਿਹੜਾ ਥਾਣੇਦਾਰ ਬੰਦਾ। ਸੁਣੋ।
ਤੁਹਾਨੂੰ ਇੱਕ ਆਪਣੀ ਐਗਜ਼ਾਮਪਲ ਹੀ ਦੇ ਦਿੰਦਾ। ਮੈਂ ਚੌਂਕੀ ਇੰਚਾਰਜ ਨੱਥੂ ਵਾਲੇ ਲੱਗਿਆ ਸੀ।
ਓਕੇ।
ਮੈਂ ਇੱਕ ਕੁੜੀ ਉੱਥੋਂ ਗੁੰਮ ਹੋਈ ਸੀਗੀ ਤੇ ਕੁੜੀ ਅਸੀਂ ਰਿਕਵਰ ਕਰਨੀ ਸੀ ਤੇ ਦੋ ਲੇਡੀ ਕਾਂਸਟੇਬਲਾਂ ਸਾਨੂੰ ਚਾਹੀਦੀਆਂ ਸੀ ਮੈਨੂੰ।
ਹਾਂਜੀ।
ਮੈਨੂੰ ਦਫ਼ਤਰੋਂ ਫੋਨ ਆ ਗਿਆ ਜੀ ਵੀ ਆਹ ਕੁੜੀਆਂ ਤੁਹਾਡੇ ਨਾਲ ਲਾ ਦਿੱਤੀਆਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਓ।
ਓਕੇ। ਓਕੇ।
ਚਲੋ ਮੈਂ ਇੱਕ ਲੜਕੀ ਤਾਂ ਕਹਿੰਦੀ ਜੀ ਮੈਨੂੰ ਤੁਸੀਂ ਮੋਗੇ ਪੁਲਿਸ ਲਾਈਨ ਤੋਂ ਲੈ ਲਿਓ, ਤੇ ਦੂਸਰੀ ਜਦੋਂ ਮੈਂ ਫੋਨ ਕੀਤਾ ਉਹ ਕਹਿੰਦੀ ਜੀ ਮੈਂ ਨਹੀਂ ਜਾਣਾ।
ਅੱਛਾ।
ਹਾਂਜੀ, ਚਲੋ ਮੈਂ SHO ਦੇ ਧਿਆਨ ਚ ਲਿਆਂਦਾ, ਡਿਪਟੀ ਸਾਹਿਬ ਨਾਲ ਗੱਲ ਕੀਤੀ। ਮੈਂ ਕਿਹਾ ਜੀ ਵੀ ਉਹਦਾ ਡਿਊਟੀ ਤੋਂ ਜਵਾਬ ਦੇਣਾ ਸਿੱਧੀ ਸਸਪੈਂਸ਼ਨ ਹੈ।
ਹਾਂਜੀ।
ਮੈਂ ਜਦੋਂ ਰਪਟ ਪਾਉਣ ਲੱਗਿਆ ਸੀ ਤੇ ਮੈਨੂੰ ਐਸਪੀ ਸਾਹਿਬ ਦਾ ਸਾਡੇ ਦਾ ਫੋਨ ਆਉਂਦਾ ਵੀ ਮੈਨੂੰ ਆ ਕੇ ਮਿਲ ਹੁਣੀ।
ਓਕੇ।
ਤੇ ਮੈਂ ਚਲੋ ਜਾਣਾ ਹੀ ਸੀ, ਮੇਰੇ ਐਸਪੀ ਦਾ ਹੁਕਮ ਆਇਆ, ਤੇ ਜਦੋਂ ਮੈਂ ਗਿਆ ਤੇ ਉਹ ਕੁੜੀ ਐਸਪੀ ਸਾਹਿਬ ਦੇ ਨਾਲ ਬਿਸਕੁਟਾਂ ਨਾਲ ਚਾਹ ਪੀ ਰਹੀ ਹੈ।
ਦੱਸੋ।
ਮੈਂ ਇੱਕ ਥਾਣੇਦਾਰ, ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ।
ਦੱਸੋ।
ਤੇ ਮੈਥੋਂ ਬਰਦਾਸ਼ਤ ਨਹੀਂ ਹੋਇਆ, ਮੈਂ ਕਿਹਾ ਸਰ ਮੈਂ ਇਹ ਤੋਂ 2 ਰੈਂਕ ਸੀਨੀਅਰ ਹਾਂ, ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ, ਵਰਦੀ ਪਾਈ ਹੈ ਮੇਰੀ, ਇਹਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ,
ਹਾਂਜੀ। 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 ਹਾਂ।
ਤੇ ਫਿਰ ਇਹ ਮੇਰੇ ਨਾਲ ਡਿਊਟੀ ਕੱਲ ਨੂੰ ਕਰੂਗੀ ਕਿਸੇ ਨਾਲ ਇੰਸਪੈਕਟਰ ਡੀਐਸਪੀ ਰੈਂਕ ਤੱਕ?
ਬਿਲਕੁਲ।
ਇਹ ਚੀਜ਼ ਨੇ ਸਾਡਾ ਬੇੜਾ ਗਰਕ। ਜਿਹੜੀ ਹੁਣ ਇਹਦੀ ਆਪਾਂ ਗੱਲ ਕਰਦੇ ਹਾਂ, ਪਤਾ ਸਾਰਿਆਂ ਨੂੰ ਹੈ,
ਹਾਂਜੀ। ਹਾਂਜੀ।
ਸਭ ਨੂੰ ਪਤਾ ਹੈ, 5 ਵੱਡੇ ਅਫਸਰ ਇਹਦੇ ਨਾਲ ਜੁੜਦੇ ਆ, ਕਿਉਂਕਿ ਸਾਨੂੰ ਤਾਂ ਮਹਿਕਮੇ 'ਚ ਪਤਾ ਹੈ ਵੀ ਇਹ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ, ਕਿਹੜੇ ਅਫਸਰ ਦੇ ਨਾਲ ਹੁੰਦੀ ਸੀ।
ਹਾਂਜੀ।
ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ। ਹੁਣ ਜਿਹੜੀ ਕਾਂਸਟੇਬਲ ਡੀਆਈਜੀ ਰੈਂਕ ਦੇ ਅਫਸਰ ਦੇ ਨਾਲ ਗੱਡੀ 'ਚ ਹਲੇ ਕਿਸੇ ਜ਼ਰੂਰਤ ਹੈ ਵੀ ਉਹਨੂੰ ਬੁਲਾ ਜਾਓ।
ਬਿਲਕੁਲ।
ਦੂਸਰਾ ਪੱਖ ਪਰਮਾਰ ਸਾਹਿਬ ਇਹਦਾ ਇਹ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਸਿਆਸੀ ਘਰਾਣਾ ਹੈ,
ਹਾਂਜੀ।
ਉਹਦੀ ਇਹਦੇ ਪਿੰਡ ਇੱਕ ਬਹੁਤ ਕਰੀਬੀ ਰਿਸ਼ਤੇਦਾਰੀ ਹੈ।
ਹਾਂਜੀ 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 ਹਾਂਜੀ। ਉਹ ਸੁਖਬੀਰ ਬਾਦਲ ਦੇ ਨਾਨਕੇ ਸ਼ਾਇਦ ਉੱਥੇ ਆ ਮੇਰਾ ਖਿਆਲ ਕੋਈ ਵਿੱਚ ਚੱਕਰ।
ਹਾਂਜੀ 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 ਹਾਂਜੀ। ਇਹਦੀ ਮਦਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਹੈ,
ਓਕੇ।
ਜਿੱਥੋਂ ਇਹ ਭਰਤੀ ਕੀਤੀ ਜਾਂਦੀ ਹੈ।
ਤਾਂ ਪੰਜਾਬ ਦੇ ਵਿੱਚ ਕੱਲ ਵੀ ਜਿਹੜੀ ਵੀਡੀਓ ਪੈਂਦੀ ਆ, ਬੜਾ ਪੰਜਾਬੀਆਂ ਨੇ ਪਿਆਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੀ ਪੋਲ ਖੋਲਣੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਦੋਸ਼ੀ ਆ ਪੰਜਾਬ ਦੇ, ਸਿੱਖ ਕੌਮ ਦੇ ਦੋਸ਼ੀ ਨੇ। ਤਾਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨਾਨਕੇ ਨੇ, ਉਹਨਾਂ ਦੇ ਘਰੇ ਇਹਦੀ ਮਾਂ ਕੰਮ ਕਰਦੀ ਸੀ। ਇਹ ਗੱਲ ਮੈਂ ਕੱਲ ਵੀ ਕਹੀ ਸੀ ਤੇ ਅੱਜ ਕਿਉਂ ਰਿਪੀਟ ਕੀਤੀ ਹੈ? ਪੰਜਾਬ ਦੇ ਸਾਡੇ ਵਾਸੀਆਂ ਨੇ, ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਵੇਖੀ ਤਾਂ ਉਹ ਅੱਜ ਵੇਖ ਲੈਣਗੇ। ਜ਼ਰੂਰੀ ਹੈ, ਕਿਉਂਕਿ ਉਹੀ ਪੰਜਾਬ ਦੇ ਘਰੋਂ ਨਿਕਲਦੀ ਗੱਲ ਅੱਗ ਵਾਂਗ ਮੈਂ ਕਹਿਣਾ ਹੁੰਦਾ ਸੀ ਤੁਹਾਡੇ ਸਾਹਮਣੇ, ਮੈਂ ਕਈ ਵਾਰ ਇਹ ਗੱਲਾਂ ਦੇ ਖੁਲਾਸੇ ਕੀਤੇ ਆ ਕਿ ਜਿਹੜਾ ਵੱਡਾ ਬਾਦਲ ਮਰ ਗਿਆ, ਉਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ, ਜਿਹੜਾ ਸਾਡਾ ਪੰਜਾਬ ਅੱਜ ਤੱਕ ਸੁਲਗ ਰਿਹਾ। ਐਸੇ ਕਰਕੇ ਦੇਖੋ ਪਰਤਾਂ ਜਦੋਂ ਖੁੱਲਦੀਆਂ ਨੇ, ਇਹੀ ਜੜ੍ਹਾਂ ਦੇ ਵਿੱਚ ਤੇਲ ਪਾਇਆ, ਯਾਨੀ ਉਹਨਾਂ ਦੇ ਭਾਵੇਂ ਨਾਨਕੇ ਚਾਹੇ ਜੋ ਮਰਜ਼ੀ ਹੈ, ਪਰ ਉਹਨਾਂ ਨੇ ਇਹ ਭਰਤੀ ਕਰਵਾਈ। ਉਹਨਾਂ ਦੀ ਭਰਤੀ ਕਰਵਾਈ ਹੋਈ ਕਾਂਸਟੇਬਲ ਕਿਸ ਪ੍ਰਕਾਰ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਤੇ ਮਰਵਾਉਣ ਚੱਲੀ ਸੀ, ਚਿੱਟੇ ਦੇ ਨਾਲ ਕਿੰਨੇ ਮਾਰ ਚੁੱਕੀ ਹੈ ਔਰ ਕਿੰਨੇ ਹੋਰ ਸਾਰੇ ਮਾਰਨੇ ਸੀ। ਇਸ ਕਰਕੇ ਪੰਜਾਬ ਦੇ ਗੌਰਵ ਯਾਦਵ ਡੀਜੀਪੀ, ਸਤਿਕਾਰਯੋਗ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡਾ ਨਾਮ ਹੈ, ਉਹਨਾਂ ਨੂੰ ਅਪੀਲ ਹੈ ਕਿ ਇਸ ਦੇ ਉੱਤੇ ਵੱਡੀ ਤੋਂ ਵੱਡੀ, ਕੜੀ ਤੋਂ ਕੜੀ ਕਾਰਵਾਈ ਕਰਕੇ ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਚਾਹੀਦੀ ਹੈ ਤਾਂ ਕਿ ਹੋਰ ਕਾਂਸਟੇਬਲ, ਚਾਹੇ ਕੋਈ ਔਰਤ ਹੋਵੇ ਚਾਹੇ ਹੋਵੇ ਕੋਈ ਬੰਦਾ, ਉਹ ਜੁਰਤ ਨਾ ਕਰੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਇਸ ਗੱਲ ਦੇ ਹੱਕ ਵਿੱਚੋਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਭਾਈ ਅੰਮ੍ਰਿਤਪਾਲ ਜਿਹੜਾ ਦੀ ਰਿਹਾਈ ਮੁਤਵੱਕੇ ਹੈਗੀ ਹੈ ਔਰ ਹੁਣ ਜਿਸ ਤਰ੍ਹਾਂ ਕਿ ਤੁਸੀਂ ਉਹਨਾਂ ਦੇ ਵਕੀਲ ਮਾਨ ਸਿੰਘ ਖਾਰਾ ਦੀ ਵੀ ਗੁਫ਼ਤਗੂ ਸੁਣੀ, ਗੱਲਬਾਤ ਸੁਣੀ, ਉਹ ਕਹਿ ਰਹੇ ਹੈ ਕਿ ਅਪ੍ਰੈਲ ਦੀ 22-23 ਨੂੰ ਉਮੀਦ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਜਿਹੜੇ ਆ ਰਿਹਾ ਹੋ ਜਾਣਗੇ। ਜਿਸ ਤਰ੍ਹਾਂ ਉਹਨਾਂ ਦੇ ਬਾਕੀ ਸਾਥੀ ਜਿਹੜੇ ਸਾਥ ਹੈ ਉਹਨਾਂ ਨੂੰ ਰਿਹਾਈ ਮਿਲ ਗਈ ਹੈ ਔਰ ਜਿਹੜੇ ਦੋ ਹੈਗੇ ਆ ਉਹਨਾਂ ਨੂੰ ਵੀ ਮਿਲ ਜਾਏਗੀ, ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਦੀ NSA ਵੀ ਖਤਮ ਹੋ ਜਾਏਗੀ ਔਰ ਬਹੁਤ ਜਲਦ ਉਹ ਰਿਹਾ ਹੋ ਕੇ ਆ ਜਾਣਗੇ, ਕਿਉਂਕਿ ਉਹਨਾਂ ਦੀ ਰਿਹਾਈ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਕਿ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿੱਤ ਮਿਲੀ ਹੈਗੀ ਹੈ ਔਰ ਬਹੁਤ ਵੱਡਾ ਮਾਰਜਨ ਹੈਗਾ ਵੈ, ਜਿਸ ਦੀ ਵਜ੍ਹਾ ਤੋਂ ਉਹ ਬਹੁਤ ਜਲਦ ਰਿਹਾ ਹੋਣਗੇ। ਇਸ ਖਬਰ ਦੇ ਬਾਰੇ ਤੁਸੀਂ ਜਾਣਿਆ। ਦੂਸਰੀ ਹੈਗੀ ਸੀਗੀ ਅਮਨਦੀਪ ਕੌਰ ਬਠਿੰਡੇ ਵਾਲੀ, ਜਿਹੜੀ ਕਿ ਨਸ਼ਾ ਦਾ ਧੰਦਾ ਕਰਦੀ ਸੀਗੀ ਔਰ ਹੈ ਤੇ ਉਹ ਲੇਡੀ ਕਾਂਸਟੇਬਲ ਸੀਗੀ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ, ਉਹਦੇ ਨਾਨਕੇ ਜਿਹੜੇ ਆ, ਉਹਦੇ ਘਰ ਉਹਦੀ ਵਾਲਦਾ ਕੰਮ ਕਾਰ ਕਰਦੀ ਸੀ, ਜਿਸ ਤੋਂ ਬਾਅਦ ਉਹਦੀ ਸਿਫਾਰਿਸ਼ ਦੇ ਉੱਤੇ ਉਹਨੂੰ ਜੀ ਪੁਲਿਸ ਕਾਂਸਟੇਬਲ ਦੇ ਵਿੱਚ ਜੌਬ ਮਿਲਦੀ ਹੈ ਔਰ ਉਸ ਤੋਂ ਬਾਅਦ ਉਹ ਇਸ ਧੰਦੇ ਦੇ ਜ਼ਰੀਏ 20 ਕਰੋੜ ਦੀ ਮਾਲਕ ਬਣ ਜਾਂਦੀ ਹੈ। 2 ਤੋਂ 3 ਕਰੋੜ ਦਾ ਉਹਦਾ ਬੰਗਲਾ ਹੈ ਬਠਿੰਡੇ ਦੇ ਵਿੱਚ ਔਰ ਮੁਖ਼ਤਲਿਫ ਤਰ੍ਹਾਂ ਦੀਆਂ ਗੱਡੀਆਂ, ਬਾਕੀ ਜਿਹੜੇ ਰਹਿਣ ਸਹਿਣ ਔਰ ਜਿਹੜੇ ਬਾਕੀ ਕੜੀਆਂ, ਇਹਨਾਂ ਦੀ ਮਾਲੀਅਤ ਦੇ ਬਾਰੇ ਵੀ ਤੁਸੀਂ ਜਾਣਿਆ। ਔਰ ਹੁਣ ਜਿਹੜਾ ਵੈ ਉਹ ਚਰਚਾਵਾਂ ਦੇ ਵਿੱਚ ਹੈਗੀ ਹੈ ਔਰ ਜਿਹਦੇ ਉੱਤੇ ਐਕਸ਼ਨ ਲਿਆ ਜਾ ਰਿਹਾ ਹੈਗਾ ਵੈ, ਔਰ ਐਕਸ਼ਨ ਲੈਣ ਵਾਲਾ ਵੀ ਕੋਈ ਹੋਰ ਨਹੀਂ ਬਲਕਿ ਪੰਜਾਬ ਪੁਲਿਸ, ਪੰਜਾਬ ਦੇ ਰਖਵਾਲੀ ਕਰਨੇ ਵਾਲੇ, ਪੰਜਾਬ ਦੀ ਪੁਸ਼ਤ ਪਨਾਹੀ ਕਰਨੇ ਵਾਲੇ ਪੰਜਾਬ ਸਰਕਾਰ ਹੀ ਹੈ, ਜਿਹੜੀ ਕਿ ਸਖਤ ਐਕਸ਼ਨ ਲੈ ਰਹੀ ਹੈਗੀ ਹੈ। ਵੀਰੋ, ਤੁਹਾਨੂੰ ਦੋਨੋਂ ਅਪਡੇਟਸ ਕਿੰਜ ਦੀਆਂ ਲੱਗੀਆਂ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।